ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਰਾਜਪਾਲ ਸਾਹਿਬ, ਪੰਜਾਬ ਦੇ ਰਾਜਪਾਲ ਸਾਹਿਬ ਹੁਣ ਆਪਣੇ ਘਰੇ ਪਰਤਣਾ ਚਾਹੁੰਦੇ ਨੇ, ਆਪਣੇ ਪਰਿਵਾਰ ਨਾਲ ਵਕਤ ਬਿਤਾਉਣਾ ਚਾਹੁੰਦੇ ਨੇ। ਤੁਹਾਡੇ ਯਾਦ ਹੋਵੇ, ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਹੋਰਾਂ ਨੇ ਪਿਛਲੇ ਦਿਨੀ ਅਸਤੀਫਾ ਦਿੱਤਾ ਸੀ ਤੇ ਇਸ ਅਸਤੀਫੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜੀਆਂ ਕਿ ਜੀ ਕੇਂਦਰ ਹੁਣ ਇਹਨਾਂ ਤੋਂ ਮੋਹ ਭੰਗ ਹੋ ਗਿਆ, ਉਹ ਜੀ ਲੋਕ ਸਭਾ ਚੋਣਾਂ ਨੂੰ ਲੈ ਕੇ ਬੰਦਾ ਬਦਲਣਾ ਚਾਹੁੰਦੇ ਨੇ, ਆ ਕਿਰਨ ਖੇਰ ਆ ਰਹੀ ਹੈ ਜੀ, ਕੋਈ ਹੋਰ ਆ ਸਕਦਾ ਜੀ, ਇਹ ਨਹੀਂ ਜੀ, ਇਹ ਤਾਂ ਚੰਡੀਗੜ੍ਹ 'ਚ ਮੇਅਰ ਦੀ ਚੋਣ ਨੂੰ ਲੈ ਕੇ ਜਿਹੜਾ ਡਰਾਮਾ ਹੋਇਆ, ਉਹਦੇ ਵਿੱਚ ਜੋ ਭਾਜਪਾ ਦੀ ਬਦਨਾਮੀ ਹੋਈ, ਉਹ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਨਾਤੇ ਇਹਨਾਂ ਦੀ ਜ਼ਿੰਮੇਵਾਰੀ ਬਣ ਗਈ, ਇਸ ਲਈ ਇਹਨਾਂ ਤੋਂ ਅਸਤੀਫਾ ਮੰਗ ਲਿਆ ਜੀ। ਇਹ 2 ਦਿਨ ਪਹਿਲਾਂ ਹੀ ਅਮਿਤ ਸ਼ਾਹ ਨੂੰ ਮਿਲ ਕੇ ਆਏ ਸੀ ਜੀ, ਇਸ ਲਈ ਇਹਨਾਂ ਤੋਂ ਅਸਤੀਫਾ ਮੰਗਿਆ, ਆਉਂਦੇ ਹੀ ਇਹਨਾਂ ਨੇ ਅਸਤੀਫਾ ਦਿੱਤਾ ਜੀ। ਨਹੀਂ ਨਹੀਂ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜੀ ਬਹੁਤ ਬਣਦੀ ਆ ਅਮਿਤ ਸ਼ਾਹ ਮੋਦੀ ਦੇ ਨਾਲ, ਉਹਨਾਂ ਨੇ ਸ਼ਿਕਾਇਤ ਕੀਤੀ ਹੋਣੀ ਕਿ ਤੰਗ ਕਰਦਾ ਜੀ ਬੰਦਾ, ਇਹਨੂੰ ਬਦਲੋ ਜੀ, ਇਸ ਲਈ ਅਸਤੀਫਾ ਲਿਆ ਹੋਣਾ। ਤੇ ਰਾਜਪਾਲ ਸਾਹਿਬ ਕਹਿੰਦੇ, ਨਹੀਂ ਜੀ, ਮੈਂ ਤਾਂ ਨਿੱਜੀ ਕਾਰਨਾਂ ਕਰਕੇ ਅਸਤੀਫਾ ਦਿੱਤਾ ਸੀ। ਚਲੋ, ਉਹ ਤੋਂ ਬਾਅਦ ਮਾਮਲਾ ਠੰਡੇ ਬਸਤੇ ਚਲਾ ਗਿਆ ਕਿ ਰਾਜਪਾਲ ਸਾਹਿਬ ਦਾ ਅਸਤੀਫਾ ਮਨਜ਼ੂਰ ਨਹੀਂ ਹੈ, ਇਸ ਲਈ ਜੋ ਕੰਮ ਲੱਗ ਗਏ, ਫਿਰ ਤੈਅ ਪ੍ਰੋਗਰਾਮਾਂ ਅਨੁਸਾਰ ਕੰਮ ਸ਼ੁਰੂ ਹੋ ਗਿਆ। ਪਰ ਅੱਜ ਆਪਾਂ ਦੁਬਾਰਾ ਗੱਲ ਕਿਉਂ ਕਰ ਰਹੇ ਹਾਂ? ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਹੋਰੀ ਯੂਟੀ ਦੇ ਵਿੱਚ ਆਪਣੇ ਕਾਰਗੁਜ਼ਾਰੀਆਂ ਨੂੰ ਲੈ ਕੇ, ਆਪਣੇ ਕੰਮਾਂ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਰੱਖਦੇ ਨੇ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਮੂਹਰੇ ਉਹਨਾਂ ਦੇ ਅਸਤੀਫੇ ਵਾਲਾ ਸਵਾਲ ਆ ਜਾਂਦਾ ਕਿ ਰਾਜਪਾਲ ਸਾਹਿਬ, ਕੀ ਬਣਿਆ ਤੁਹਾਡੇ ਅਸਤੀਫੇ ਦਾ? ਤੁਸੀਂ ਅਸਤੀਫਾ ਕਿਉਂ ਦਿੱਤਾ ਸੀ? ਤੇ ਅਸਤੀਫਾ ਤਾਂ ਮਨਜ਼ੂਰ ਨਹੀਂ ਹੋਇਆ। ਤੇ ਰਾਜਪਾਲ ਸਾਹਿਬ ਕਹਿੰਦੇ, ਬਿਲਕੁਲ ਜੀ, ਮੈਂ ਅਸਤੀਫਾ ਦਿੱਤਾ ਸੀ ਆਪਣੇ ਪਰਿਵਾਰ ਕਰਕੇ, ਆਪਣੇ ਪਰਿਵਾਰਕ ਮਸਲੇ ਕਰਕੇ। ਹੁਣ ਇਹ ਰਾਜਪਾਲ ਦੀ ਸਫਾਈ ਹੈ। ਸੱਚ ਜਾਂ ਤਾਂ ਕੇਂਦਰ ਸਰਕਾਰ ਜਾਣਦੀ ਹੈ, ਜਾਂ ਰਾਜਪਾਲ ਸਾਹਿਬ ਜਾਣਦੇ ਆ, ਜਾਂ ਰੱਬ ਜਾਣਦਾ। ਰਾਜਪਾਲ ਸਾਹਿਬ ਕਹਿੰਦੇ ਕਿ ਮੈਂ ਆਪਣੇ ਪਰਿਵਾਰ ਨੂੰ ਵਕਤ ਨਹੀਂ ਦੇ ਪਾ ਰਿਹਾ, ਮੇਰੀ ਉਮਰ ਹੋ ਗਈ ਹੈ, ਮੈਂ ਉਮਰ ਦਰਾਜ਼ ਹੋ ਗਿਆ, ਇਸ ਉਮਰ ਦੇ ਵਿੱਚ ਹੁਣ ਮੈਂ ਇਹ ਕੰਮ ਤੋਂ ਛੁੱਟੀ ਚਾਹੁੰਦਾ ਤੇ ਮੈਂ ਬਾਕੀ ਸਮਾਂ ਆਪਣੇ ਪਰਿਵਾਰਕ ਜੀਆਂ ਦੇ ਵਿੱਚ, ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਆਰਾਮ ਕਰਦਿਆਂ ਬਿਤਾਉਣਾ ਚਾਹੁੰਦਾ। ਇਸ ਲਈ ਕਹਿੰਦੇ ਮੈਂ ਆਪਣੇ ਪਰਿਵਾਰਕ ਮਸਲੇ ਕਾਰਨ ਅਸਤੀਫਾ ਦਿੱਤਾ ਸੀ, ਪਰ ਕੇਂਦਰ ਨੇ ਮਨਜ਼ੂਰ ਹੀ ਨਹੀਂ ਕੀਤਾ ਜੀ, ਤੇ ਮਨਜ਼ੂਰ ਨਹੀਂ ਕੀਤਾ ਤੇ ਮੈਨੂੰ ਹੁਕਮ ਲਾਤਾ ਕੰਮ ਕਰੋ, ਮੈਂ ਫਿਰ ਕੰਮ ਕਰ ਰਿਹਾ ਜੀ। ਕਹਿੰਦੇ ਰਾਜਪਾਲ ਨੇ ਇੱਕ ਗੱਲ ਵੀ ਸੁਣਾਈ, ਕਹਿੰਦੇ ਪਿਛਲੇ ਦਿਨੀ ਮੇਰੀ ਧਰਮ ਪਤਨੀ ਮੇਰੇ ਕੋਲ ਚੰਡੀਗੜ੍ਹ ਰਾਜ ਭਵਨ ਚ ਆ ਗਈ ਤੇ ਜਦੋਂ ਉਹਨੇ ਦੇਖਿਆ ਕਿ 24 ਘੰਟੇ ਕਦੇ ਮੀਟਿੰਗਾਂ, ਕਦੇ ਫਾਈਲਾਂ, ਕਦੇ ਕਾਗਜ਼ ਪੱਤਰ, ਕਦੇ ਫੋਨ, ਕਦੇ ਆਉਣਾ, ਕਦੇ ਜਾਣਾ, ਕਿ ਸਾਹ ਹੀ ਨਹੀਂ, ਕਿ ਇਸ ਉਮਰ 'ਚ ਕਹਿੰਦੀ ਇੰਨਾ ਕੰਮ ਕਰੀ ਜਾਂਦੇ ਹੋ ਜੀ, ਆਰਾਮ ਵੀ ਕਰ ਲਓ। ਤੇ ਕਹਿੰਦੇ 15 ਦਿਨ ਉਹ ਇੱਥੇ ਆਈ ਨੂੰ ਹੋ ਗਏ, ਮੈਂ ਇੱਥੇ ਵੀ ਉਹਨੂੰ ਟਾਈਮ ਨਹੀਂ ਦੇ ਸਕਿਆ, ਘਰੇ ਜਾ ਕੇ ਤਾਂ ਮੈਂ ਕੀ ਟਾਈਮ ਦੇਣਾ ਸੀ। ਸੋ ਇਸ ਲਈ ਕਹਿੰਦੇ ਕਿ ਉਹ ਗੁੱਸੇ ਤੇ ਨਾਰਾਜ਼ ਹੋ ਕੇ ਇੱਥੋਂ ਚਲੀ ਗਈ ਤੇ ਮੈਨੂੰ ਕਹਿ ਗਈ ਕਿ ਸਾਰਾ ਕੁਝ ਛੱਡ ਛਡਾ ਕੇ ਘਰੇ ਆ ਜਾ। ਸੋ ਭਾਈ ਪਤਨੀ ਦਾ ਕਿਹਾ ਤਾਂ ਫਿਰ ਵੈਸੇ ਹੀ ਮੋੜਨਾ ਔਖਾ। ਤੇ ਉਹ ਕਹਿੰਦੇ ਕਿ ਮੇਰੇ ਬੱਚੇ ਵੀ ਹੁਣ ਚਾਹੁੰਦੇ ਨੇ ਤੇ ਮੈਂ ਖੁਦ ਵੀ ਆਰਾਮ ਕਰਨਾ ਚਾਹੁੰਦਾ। ਇਸ ਲਈ ਇਹ ਸਾਰੇ ਘਟਨਾਕ੍ਰਮ ਦਾ ਹਵਾਲਾ ਦੇ ਕੇ ਰਾਜਪਾਲ ਜੀ ਨੇ ਕਿਹਾ ਕਿ ਮੈਂ ਤਾਂ ਅਸਤੀਫਾ ਭੇਜਤਾ ਸੀ ਤੇ ਅਸਤੀਫਾ ਮਨਜ਼ੂਰ ਨਹੀਂ ਹੋਇਆ, ਉਹਨਾਂ ਨੇ ਮੈਨੂੰ ਕੰਮ ਕਰਨ ਦਾ ਹੁਕਮ ਦਿੱਤਾ, ਸੋ ਮੈਂ ਕੰਮ ਕਰ ਰਿਹਾ ਜੀ, ਤੇ ਪਰ ਮੈਂ ਪਰਿਵਾਰ ਕੋਲ ਹੁਣ ਜਾਣਾ ਚਾਹੁੰਦਾ, ਮੈਂ ਆਪਣੇ ਘਰੇ ਵਕਤ ਬਿਤਾਉਣਾ ਚਾਹੁੰਦਾ, ਮੈਂ ਬੱਚਿਆਂ 'ਚ ਰਹਿ ਕੇ ਸਮਾਂ ਨਿਭਾਉਣਾ ਚਾਹੁੰਦਾ। ਸੋ ਦੇਖਦੇ ਹਾਂ ਜੀ ਅਸਤੀਫਾ ਕਦੋਂ ਮਨਜ਼ੂਰ ਹੁੰਦਾ।
ਪਰ ਮੈਂ ਇੱਕ ਹੋਰ ਖਬਰ ਤੋਂ ਤੁਹਾਨੂੰ ਜਾਣੂ ਕਰਾਉਣਾ ਚਾਹੁੰਦਾ। ਮੁੱਦਾ ਇਹ ਹੈ ਕਿ ਪੰਜਾਬ ਦੇ ਨੌਜਵਾਨ ਰੂਸ 'ਚ ਫਸੇ ਨੇ ਤੇ ਯੂਕਰੇਨ ਦੇ ਯੁੱਧ ਤੇ ਬਾਰਡਰ ਤੇ ਖੜੇ ਨੇ। ਪੰਜਾਬ ਤੇ ਹਰਿਆਣਾ ਤੇ 9 ਤੋਂ 10 ਨੌਜਵਾਨਾਂ ਦਾ ਇਹ ਮਾਮਲਾ ਕਾਫੀ ਮੀਡੀਆ 'ਚ ਚਰਚਾ 'ਚ ਹੈ, ਖਬਰਾਂ 'ਚ ਹੈ। ਉਹਨਾਂ ਦੀ ਵੀਡੀਓ, ਉਹਨਾਂ ਦੀਆਂ ਫੋਟੋਆਂ, ਉਹ ਵਰਦੀ ਦੇ ਵਿੱਚ ਫੋਟੋਆਂ, ਇੱਕ ਨੌਜਵਾਨ ਹੈਦਰਾਬਾਦ ਨਾਲ ਸੰਬੰਧਿਤ ਮਾਰਿਆ ਵੀ ਗਿਆ, ਉਹਦੀ ਡੈੱਡ ਬੋਡੀ ਨੂੰ ਲਿਆਉਣ ਦੀਆਂ ਕੋਸ਼ਿਸ਼ਾਂ, ਤੇ ਇਹ ਸਭ ਦੇ ਦਰਮਿਆਨ ਪੰਜਾਬ ਦੀ ਵਿਧਾਨ ਸਭਾ 'ਚ ਮੁੱਦਾ ਉੱਠਦਾ। ਪ੍ਰਗਟ ਸਿੰਘ ਹੋਰੀ ਇਹ ਸਵਾਲ ਵੀ ਖੜਾ ਕਰਦੇ ਨੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਵਾਪਸ ਲਿਆਉਣ ਦੇ ਲਈ ਸਰਕਾਰ ਕੀ ਕਰ ਰਹੀ ਹੈ ਜੀ, ਕੀ ਕੇਂਦਰ ਨਾਲ ਰਾਬਤਾ ਕੀਤਾ? ਤੇ ਬਿਲਕੁਲ NRI ਮੰਤਰੀ ਧਾਲੀਵਾਲ ਹੋਰਾਂ ਨੇ ਜਵਾਬ ਦਿੱਤਾ ਕਿ ਹਾਂਜੀ, ਅਸੀਂ ਗ੍ਰਹਿ ਮੰਤਰਾਲਾ, ਅਸੀਂ ਵਿਦੇਸ਼ ਮੰਤਰਾਲਾ, ਕਿ ਅਸੀਂ ਕੇਂਦਰ ਦੇ ਨਾਲ ਸੰਪਰਕ 'ਚ ਹਾਂ, ਸੰਬੰਧਿਤ ਜਿਹੜੀਆਂ ਏਜੰਸੀਆਂ ਨੇ ਉਹਨਾਂ ਨਾਲ ਵੀ ਅਸੀਂ ਤਾਲਮੇਲ ਕਰ ਰਹੇ ਹਾਂ। ਸੋ ਸਾਡਾ ਪੂਰਾ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਵਾਪਸ ਲਿਆਂਦਾ ਜਾਵੇ ਤੇ ਭਾਰਤ ਸਰਕਾਰ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਨੌਜਵਾਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਉਹ ਨੌਜਵਾਨ ਨੇ ਜਿਹੜੇ ਕਹਿੰਦੇ ਜੀ ਗਏ ਸੀਗੇ ਟੂਰਿਸਟ ਵੀਜ਼ੇ ਤੇ, ਸੈਰਗਾਹ ਵਾਲੇ ਵੀਜ਼ੇ ਤੇ, ਤੇ ਪਰ ਪਰਿਵਾਰਕ ਮੈਂਬਰਾਂ ਦੇ ਹਵਾਲੇ ਨਾਲ ਤਾਂ ਗੱਲ ਇਹ ਨਿਕਲ ਰਹੀ ਕਿ 10-10, 12-12 ਲੱਖ ਖਰਚਾ, ਕਿਸੇ ਦਾ 8 ਲੱਖ ਆ, ਕਿਸੇ ਦਾ 9 ਲੱਖ ਆ, ਕਿਸੇ ਦਾ 11 ਲੱਖ। ਤੇ ਪਰ ਇਹ ਸਭ ਦੇ ਦਰਮਿਆਨ ਇਹ ਗੱਲ ਸਪਸ਼ਟ ਹੋ ਜਾਂਦੀ ਆ ਕਿ ਜਦੋਂ 8-8, 10-10 ਲੱਖ ਲਾ ਕੇ ਤੁਸੀਂ ਟੂਰਿਸਟ ਵੀਜ਼ਾ ਲਿਆ, ਤਾਂ ਮਤਲਬ ਤੁਹਾਨੂੰ ਲਾਲਚ ਦਿੱਤਾ ਗਿਆ ਨੌਕਰੀ ਦਾ, ਪੱਕਿਆਂ ਕਰਨ ਦਾ, ਕਿਸੇ ਹੋਰ ਮੁਲਕ ਪਹੁੰਚਾਉਣ ਦਾ ਜਾਂ ਰੂਸ ਦੇ ਵਿੱਚ ਚੰਗਾ ਕਾਰੋਬਾਰ ਦਾ, ਤਾਂ ਹੀ ਤੁਸੀਂ 8-8, 10 ਲੱਖ ਦਿੱਤਾ ਟੂਰਿਸਟ ਵੀਜ਼ੇ ਲਈ, ਤਾਂ ਇੰਨਾ ਦਿੰਦਾ ਨਹੀਂ ਕੋਈ। ਤੇ ਉਹ ਆੜ ਬਣਾਈ, ਉਸ ਰਾਹੀਂ ਤੁਹਾਡੀ ਪੈਸੇ ਦੀ ਠੱਗੀ ਹੋਈ ਤੇ ਤੁਸੀਂ ਹੁਣ ਉੱਥੇ ਜਾ ਕੇ ਫਸ ਗਏ। ਇਹ 8-10 ਜਣਿਆਂ ਦਾ ਮਾਮਲਾ ਸਾਹਮਣੇ ਆ ਗਿਆ ਕਿ ਇਸ ਤੋਂ ਵੱਧ ਫਸੇ ਨੇ ਜਾਂ ਰੂਸ ਦੀ ਲੋੜ ਬਣ ਗਈ ਹੈ, ਉਹ ਵੱਖੋ-ਵੱਖ ਮੁਲਕਾਂ ਚੋਂ ਮਨੁੱਖੀ ਤਸਕਰੀ ਕਰਵਾ ਰਿਹਾ, ਕਿ ਉੱਥੇ ਦੀ ਸਰਕਾਰੀ ਧਿਰਾਂ, ਸੱਤਾਧਾਰੀ ਧਿਰ, ਏਜੰਸੀਆਂ, ਪੁਲਿਸ ਫੋਰਸ, ਫੌਜ ਇਹ ਕਿਸੇ ਨੈਟਵਰਕ ਨਾਲ ਤਾਲਮੇਲ 'ਚ ਹੈ? ਕਾਰਨ CBI ਨੇ ਮਨੁੱਖੀ ਤਸਕਰੀ ਦੇ ਰੂਸ ਭੇਜਣ ਦੇ ਅਜਿਹੇ ਮਾਮਲਿਆਂ ਨਾਲ ਸੰਬੰਧਿਤ 13 ਥਾਵਾਂ ਤੇ ਛਾਪੇਮਾਰੀ ਕੀਤੀ ਹੈ। CBI ਨੇ ਚੰਡੀਗੜ੍ਹ, ਦਿੱਲੀ, ਮੁੰਬਈ, ਚੇਨਈ, ਅੰਬਾਲਾ, ਇਹਨਾਂ ਥਾਵਾਂ ਤੇ, ਹੋਰ ਤਿਰੂਪੁਰਮ, ਹੋਰ ਕਿੰਨੀਆਂ ਥਾਵਾਂ ਦੇ ਉੱਤੇ ਛਾਪੇਮਾਰੀ ਹੋਈ ਹੈ। ਸੋ ਛਾਪੇਮਾਰੀ ਦੇ ਵਿੱਚ 13 ਥਾਵਾਂ ਤੋਂ ਬਾਅਦ 50 ਲੱਖ ਤੋਂ ਵੱਧ ਨਕਦੀ ਦਾ ਮਿਲਣਾ, ਡਿਜੀਟਲ ਚੀਜ਼ਾਂ ਦਾ ਮਿਲਣਾ, ਲੈਪਟਾਪ ਮਿਲ ਗਏ ਜੀ, ਮੋਬਾਈਲ ਫੜ ਹੋ ਗਏ ਜੀ, ਕੰਪਿਊਟਰ ਫੜ ਹੋ ਗਏ ਜੀ, ਡਿਸਕਾਂ ਫੜ ਹੋ ਗਈਆਂ ਜੀ, ਆਹ ਕਾਗਜ਼ ਪੱਤਰ ਮਿਲ ਗਏ ਜੀ, ਆਹ ਪਾਸਪੋਰਟ ਪਏ ਨੇ ਜੀ, ਆਹ ਫਾਈਲਾਂ ਪਈਆਂ ਨੇ, ਆਹ ਵੀਜ਼ੇ ਵਾਲਾ ਕੰਮ ਪਿਆ ਜੀ, ਸਾਰਾ ਕੁਝ, ਕਾਫੀ ਕੁਝ ਬਰਾਮਦ ਹੋਇਆ ਤੇ ਦਰਜਨ ਤੋਂ ਵੱਧ ਲੋਕ ਪੁੱਛਗਿੱਛ ਲਈ ਹਿਰਾਸਤ 'ਚ ਲਏ ਨੇ। ਤੇ ਇਹਦੇ ਵਿੱਚੋਂ ਇਹ ਗੱਲ ਵੀ ਉੱਭਰ ਕੇ ਆਈ ਕਿ ਜਿਹੜਾ ਇਹ ਨੈਟਵਰਕ ਕੰਮ ਕਰਦਾ, ਉਹਦਾ ਟਾਰਗੇਟ ਹੈ ਕਿ ਪੰਜਾਬ, ਹਰਿਆਣਾ ਜਾਂ ਦਿੱਲੀ ਜਾਂ ਹੋਰ ਵੱਖ-ਵੱਖ ਸੂਬਿਆਂ 'ਚੋਂ ਉਹ ਨੌਜਵਾਨ ਚੱਕੋ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਨੇ, ਜਿਹੜੇ ਉੱਥੇ ਪੈਸੇ ਕਮਾਉਣਾ ਚਾਹੁੰਦੇ ਨੇ, ਜਿਹੜੇ ਪੱਕੇ ਹੋਣਾ ਚਾਹੁੰਦੇ ਨੇ, ਛੇਤੀ ਜਾਣਾ ਚਾਹੁੰਦੇ ਨੇ।
ਉਹਨਾਂ ਤੋਂ ਸਾਨੂੰ ਬੰਦਾ ਦਿਓ ਤੇ 3.5 ਲੱਖ ਰੁਪਇਆ ਦਿਓ। ਇਹ ਜਿਹੜਾ ਉੱਪਰਲਾ ਨੈਟਵਰਕ ਹੈ, ਜਿੱਥੇ ਹੁਣ ਸੀਬੀਆਈ ਦੀ ਛਾਪੇਮਾਰੀ ਹੋਈ ਹੈ, ਉਹਨਾਂ ਦੇ ਹਵਾਲੇ ਨਾਲ ਕਿ 3.5 ਲੱਖ, ਪਰ ਉਹ ਬੰਦੇ ਕਿਹਦੇ ਰਾਹੀਂ ਲੈਂਦੇ ਨੇ? ਹੇਠਲੇ ਏਜੰਟਾਂ ਰਾਹੀਂ, ਸ਼ਹਿਰਾਂ, ਕਸਬਿਆਂ, ਪਿੰਡਾਂ 'ਚ ਕੰਮ ਕਰਨ ਵਾਲੇ ਏਜੰਟਾਂ ਰਾਹੀਂ। ਤੇ ਉੱਥੋਂ ਫਿਰ ਗੱਲ 10-12 ਲੱਖ ਤੋਂ ਚੱਲਦੀ ਆ, ਪੈਸਾ ਆਪਣਾ ਆਪਣਾ ਹਿੱਸਾ ਰੱਖ ਰੱਖ ਕੇ ਉੱਪਰ ਤੱਕ 3.5 ਲੱਖ ਹੀ ਪਹੁੰਚਦਾ। ਕਹਿੰਦੇ ਇਹ ਇਦਾਂ ਚੱਲਦਾ ਕੰਮ ਕਿ 10 ਲੱਖ ਲੈ ਲਓ, ਉਹਨੇ ਆਪਣਾ 2 ਲੱਖ ਰੱਖ ਲਿਆ, ਅੱਗੇ 8 ਲੱਖ ਦੇ ਦਿੱਤਾ, 8 ਲੱਖ ਵਾਲੇ ਨੇ ਆਪਣਾ 3 ਲੱਖ ਰੱਖ ਲਿਆ, 5 ਲੱਖ ਰੱਖ ਲਿਆ, ਉੱਪਰ 2-3 ਲੱਖ ਦੇਤਾ। ਸੋ ਕਹਿੰਦੇ 3 ਤੋਂ 3.5 ਲੱਖ ਦਾ ਰੇਟ ਚੱਲਦਾ ਤੇ ਪਰ ਬੰਦਿਆਂ ਤੋਂ 10-10, 12-12 ਲੱਖ ਲਈ ਜਾਂਦੇ ਨੇ ਤੇ ਉਹ ਤੋਂ ਬਾਅਦ ਬੰਦਾ ਸੌਂਪ ਦਿੰਦੇ ਨੇ ਉੱਪਰ ਤੇ ਫਿਰ ਉਹ ਬੰਦਾ ਪਹੁੰਚਦਾ ਉੱਥੇ ਤੇ ਉੱਥੇ ਜਾ ਕੇ ਜੀ ਪੁਲਿਸ ਫੜ ਲੈਂਦੀ ਹੈ, ਪੁਲਿਸ ਫੜਾਉਂਦੀ ਹੈ ਫੌਜ ਦੇ ਹਵਾਲੇ। ਫੌਜ ਕਹਿੰਦੀ ਜਾਂ ਤਾਂ 10 ਸਾਲਾਂ ਲਈ ਜੇਲ੍ਹ 'ਚ ਜਾਓ, ਨਹੀਂ ਯੂਕਰੇਨ ਦੇ ਯੁੱਧ ਦੇ ਲਈ ਰੂਸ ਦੇ ਬਾਰਡਰ ਤੇ ਜਾਓ, ਆ ਪਾਓ ਵਰਦੀ ਤੇ ਚੱਕੋ ਹਥਿਆਰ। ਹੁਣ ਜਾਂਚ ਦਾ ਵਿਸ਼ਾ ਇਹ ਵੀ ਹੋਣਾ ਚਾਹੀਦਾ ਕਿ ਭਾਈ ਇਹਦੇ ਵਿੱਚ ਕੀ ਰੂਸ ਸਰਕਾਰ ਇਨਵੋਲਵ ਹੈ, ਰੂਸ ਦੀਆਂ ਸਰਕਾਰੀ ਏਜੰਸੀਆਂ ਇਨਵੋਲਵ ਨੇ, ਉਹਨਾਂ ਦੀ ਸ਼ਮੂਲੀਅਤ ਹੈ, ਪੁਲਿਸ ਜਾਂ ਫੌਜ ਦੀ ਕੋਈ ਧਿਰ, ਕੋਈ ਉਹਨਾਂ ਦੀ ਖੁਫੀਆ ਟੀਮ ਇਨਵੋਲਵ ਹੈ, ਜਾਂ ਉੱਥੋਂ ਦੇ ਕੋਈ ਟਰੈਵਲ ਏਜੰਟ, ਉੱਥੋਂ ਦੇ ਠੱਗ ਏਜੰਟ ਇਨਵੋਲਵ ਨੇ, ਜਾਂ ਸਾਡੇ ਵਾਲੇ ਉੱਥੇ ਲਿਜਾ ਕੇ ਲਾਹ ਕੇ ਛੱਡ ਦਿੰਦੇ ਨੇ, ਬੰਦਾ ਆਪਣੇ ਆਪ ਹੀ ਦੇਖੇ, ਜੀਵੇ, ਮਰੇ, ਜੋ ਮਰਜ਼ੀ ਕਰੇ। ਸੋ ਇਹ ਇੱਕ ਗਰੋਹ ਦੇ ਹਵਾਲੇ ਨਾਲ ਤਾਂ ਖਬਰ ਆ ਗਈ ਕਿ ਹਾਂ ਜੀ ਛਾਪੇਮਾਰੀ ਵੀ ਹੋ ਗਈ, ਉਹ ਗਰੋਹ ਦੇ ਮੈਂਬਰ ਕੁਝ ਫੜੇ ਵੀ ਗਏ, ਕੁਝ ਦਸਤਾਵੇਜ਼ ਵੀ ਬਰਾਮਦ ਹੋ ਗਏ ਤੇ ਇਹ ਗਰੋਹ ਆਪਣਾ ਪ੍ਰਚਾਰ ਏਜੰਟਾਂ ਰਾਹੀਂ ਵੀ ਕਰਦਾ ਤੇ ਸੋਸ਼ਲ ਮੀਡੀਆ ਤੇ ਵੀ ਐਕਟਿਵ ਹੈ। ਪਰ ਇਹੋ ਜਿਹੀ ਹੋਰ ਕਿੰਨੀਆਂ ਧਿਰਾਂ ਹੋਣੀਆਂ? ਸੋ ਇਸ ਲਈ ਰੂਸ ਜਾਣ ਬਾਰੇ ਸੋਚਣ ਵਾਲੇ, ਰੂਸ ਜਾਣ ਵਾਲੇ, ਰੂਸ ਦਾ ਜਹਾਜ਼ ਫੜਨ ਵਾਲੇ, ਤੁਹਾਡੇ ਨੇੜਲਾ ਰਿਸ਼ਤੇਦਾਰ ਮਿੱਤਰ ਜੇਕਰ ਕੋਈ ਹੈ ਤਾਂ ਸੁਚੇਤ ਰਹੋ, ਤੁਹਾਨੂੰ ਉੱਥੇ ਇਸ ਸਥਿਤੀ 'ਚ। ਤੇ ਇੱਧਰ ਜਿੱਥੇ ਅਜਿਹੇ ਨੈਟਵਰਕ ਨੂੰ ਤੋੜਨ ਦੀਆਂ ਹੋਰ ਕੋਸ਼ਿਸ਼ਾਂ ਨੇ, ਉੱਥੇ ਜਿਹੜੇ ਗਏ ਨੇ ਉਹਨਾਂ ਨੂੰ ਠੀਕ ਠਾਕ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋਣੀਆਂ ਚਾਹੀਦੀਆਂ ਨੇ, ਇਹ ਵੀ ਉਮੀਦ ਕਰਦੇ ਹਾਂ। ਚਲੋ, ਅੱਜ ਬੀਬੀਆਂ ਦਾ ਵੱਡਾ ਇਕੱਠ ਬਾਰਡਰਾਂ ਤੇ ਦੇਖਣ ਨੂੰ ਮਿਲਿਆ ਬੀਬੀਆਂ ਦੇ ਦਿਹਾੜੇ ਦੇ ਹਵਾਲੇ ਨਾਲ, ਚਾਹੇ ਉਹ ਖਨੌਰੀ ਬਾਰਡਰ ਹੋਵੇ, ਚਾਹੇ ਸ਼ੰਭੂ ਬਾਰਡਰ ਹੋਵੇ, ਵੱਡੀ ਗਿਣਤੀ 'ਚ ਬੀਬੀਆਂ ਉੱਥੇ ਇਕੱਤਰ ਸੀ। ਪਰ ਇਸੇ ਬੀਬੀਆਂ ਬੱਚਿਆਂ ਦੇ ਹਵਾਲੇ ਨਾਲ ਅਦਾਲਤ ਨੇ ਕਿਸਾਨ ਜਥੇਬੰਦੀਆਂ ਨੂੰ ਸਵਾਲਾਂ ਦੇ ਘੇਰੇ 'ਚ ਵੀ ਖੜ੍ਹਾ ਕੀਤਾ ਕਿ ਤੁਸੀਂ ਜਵਾਕਾਂ ਦੀ ਆੜ ਲੈਂਦੇ ਹੋ, ਤੁਸੀਂ ਬੱਚਿਆਂ ਦੀ ਆੜ ਲੈਂਦੇ ਹੋ, ਤੁਸੀਂ ਇਹਨਾਂ ਨੂੰ ਮੂਹਰੇ ਕਰਕੇ ਤੁਰਦੇ ਹੋ, ਫਿਰ ਤੁਸੀਂ ਮੁਆਵਜ਼ਾ ਵੀ ਭਾਲਦੇ ਹੋ, ਕਿਉਂ ਨਾ ਕਿਸਾਨ ਜਥੇਬੰਦੀਆਂ ਨੂੰ ਚੇਨਈ ਜੇਲ੍ਹ 'ਚ ਭੇਜ ਦਈਏ, ਤੁਸੀਂ ਸੁਰੱਖਿਅਤ ਰਹੋਗੇ। ਤੇ ਪਰ ਇਹ ਸਾਰੀ ਸਥਿਤੀ ਬਣੀ ਕਿਉਂ? ਜਥੇਬੰਦੀਆਂ ਨੂੰ ਝਾੜਾਂ ਕਿਉਂ ਪਈਆਂ? ਹਰਿਆਣਾ ਪੁਲਿਸ ਨੇ 50 ਤੋਂ ਵੱਧ ਫੋਟੋਆਂ ਦਿਖਾਈਆਂ ਕਿ ਆਹ ਦੇਖੋ ਜੀ ਬੱਚੇ ਲੈ ਕੇ ਖੜ੍ਹੇ ਨੇ, ਬੀਬੀਆਂ ਲੈ ਕੇ ਖੜ੍ਹੇ ਨੇ, ਆਹ ਦੇਖੋ ਜੀ ਇਹ ਤਾਂ ਇਹਨਾਂ ਕੋਲ ਹਥਿਆਰ ਵੀ ਨੇ ਜੀ, ਕਿਰਪਾਨਾਂ ਨੇ ਜੀ, ਆਹ ਨੇ ਜੀ। ਤੇ ਪਰ ਸਾਡੀ ਸਰਕਾਰ, ਸਾਡਾ ਸੂਬਾ, ਸਾਡੀ ਪੁਲਿਸ ਉਹਦਾ ਜਵਾਬ ਨਹੀਂ ਦੇ ਸਕੀ ਕਿ ਆਹ ਦੇਖੋ ਜੀ ਉਹਨਾਂ ਨੇ ਸਾਡੀ ਹੱਦ 'ਚ ਆ ਕੇ ਕਿਵੇਂ ਗੋਲੀਆਂ ਮਾਰੀਆਂ, ਉਹਨਾਂ ਨੇ ਸਾਡੀ ਹੱਦ 'ਚ ਆ ਕੇ ਕਿਵੇਂ ਟਰੈਕਟਰ ਭੰਨੇ, ਕਿਵੇਂ ਗੱਡੀਆਂ ਭੰਨੀਆਂ, ਕਿਵੇਂ ਜੀ ਉਹ ਸਿਵਲ ਵਰਦੀ 'ਚ ਵੀ ਅੱਥਰੂ ਗੈਸ ਦੇ ਗੋਲੇ ਛੱਡੀ ਜਾਂਦੇ ਨੇ, ਕਿਵੇਂ ਉਹ ਸਿਵਲ ਵਰਦੀ 'ਚ ਆ ਕੇ ਲੋਕਾਂ ਤੇ ਜ਼ੁਲਮ ਢਾਈ ਜਾਂਦੇ ਨੇ। ਇਹ ਪੱਖ ਕਿਉਂ ਨਹੀਂ ਪੇਸ਼ ਕਰ ਸਕੇ? ਕੀ ਪੰਜਾਬ ਸਰਕਾਰ ਕੋਲ ਫੋਟੋਗ੍ਰਾਫੀ ਨਹੀਂ ਹੈਗੀ? ਕੀ ਪੰਜਾਬ ਪੁਲਿਸ ਕੋਲ ਫੋਟੋਗ੍ਰਾਫੀ ਨਹੀਂ ਹੈਗੀ? ਕੀ ਇਹ ਵਕੀਲ ਪੱਖ ਰੱਖ ਨਹੀਂ ਸਕੇ? ਇਸ ਤੋਂ ਵੀ ਅਗਾਂਹ ਤਿੰਨ ਮੈਂਬਰੀ ਕਮੇਟੀ ਬਣਾਤੀ ਸ਼ੁਭਕਰਨ ਦੇ ਮਾਮਲੇ ਦੇ ਵਿੱਚ, ਰਿਟਾਇਰਡ ਜੱਜ ਸਾਹਿਬਾਨ, ਦੋਵਾਂ ਪੰਜਾਬ ਤੇ ਹਰਿਆਣਾ ਦੇ ਏਡੀਜੀਪੀ ਪੱਧਰ ਤੇ ਕਮੇਟੀ ਬਣ ਗਈ। ਉਹ ਕਮੇਟੀ ਕਰੇਗੀ ਜਾਂਚ ਹੁਣ ਇਸ ਮਾਮਲੇ ਦੇ ਕਿ ਹਾਂ ਜੀ ਕੀ ਕਰਨਾ ਕੀ ਨਹੀਂ ਕਰਨਾ। ਪਰ ਸਵਾਲ ਇਹ ਨਹੀਂ ਹੈ, ਸਵਾਲ ਇਹ ਤੋਂ ਵੀ ਅਹਿਮ ਹੈ ਕਿ ਪੰਜਾਬ ਸਰਕਾਰ ਨੇ ਸ਼ੁਭਕਰਨ ਵਾਲੇ ਮਾਮਲੇ ਦੀ ਜਾਂਚ ਹਰਿਆਣੇ ਨੂੰ ਸੌਂਪ ਦਿੱਤੀ ਹੈ। ਦੱਸਿਆ ਕਿਸੇ ਨੇ ਤੁਹਾਨੂੰ? ਸਰਕਾਰ ਨੇ ਦੱਸਣਾ ਠੀਕ ਸਮਝਿਆ? ਪੰਜਾਬ ਹਰਿਆਣਾ ਹਾਈ ਕੋਰਟ ਪੰਜਾਬ ਸਰਕਾਰ ਨੂੰ ਪੁੱਛਦੀ ਹੈ ਕਿ ਤੁਹਾਨੂੰ ਜਾਂਚ ਕਰਨੋਂ ਕੌਣ ਰੋਕ ਰਿਹਾ ਹੈ? ਤੁਹਾਡੀ ਜਾਂਚ ਕਿੱਥੇ ਹੈ? 21 ਤਰੀਕ ਦੀ ਘਟਨਾ, 28 29 ਦੀ ਰਾਤ ਨੂੰ ਜਾ ਕੇ ਪੋਸਟਮਾਰਟਮ, ਜ਼ੀਰੋ FIR, ਉਹ ਤੋਂ ਬਾਅਦ ਹਫ਼ਤੇ ਤੋਂ ਉੱਪਰ ਸਮਾਂ ਬੀਤ ਗਿਆ, ਅਜੇ ਤੱਕ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਨਹੀਂ। ਮੀਡੀਆ 'ਚ ਚਰਚਾ ਚੱਲਦੀ ਹੈ ਕਿ ਭਾਈ ਪਿੱਤਲ ਦੇ ਛਰਰੇ ਪਾਏ ਗਏ ਉਹਦੇ ਸਿਰ ਦੇ ਵਿੱਚੋਂ, 12 ਬੋਰ ਦੇ 8 ਨੰਬਰ ਕਾਰਤੂਸ ਦੇ ਹਵਾਲੇ ਨਾਲ ਉਸ ਤਰ੍ਹਾਂ ਦੇ ਬਰੀਕ ਛਰਰੇ ਉਹਦੇ ਸਿਰ 'ਚੋਂ ਮਿਲੇ ਨੇ। ਹੈਂ, ਚਰਚਾਵਾਂ ਨੇ ਕਿ ਰਿਪੋਰਟ ਦੇ ਵਿੱਚ ਲਿਖਿਆ ਗਿਆ ਗਨ ਇੰਜਰੀ ਹੈ ਸ਼ੁਭਕਰਨ ਦੀ ਮੌਤ ਦਾ ਕਾਰਨ। ਹੈਂ, ਬਿਕਰਮ ਮਜੀਠੀਆ ਇੱਕ ਪੇਜ ਪੋਸਟਮਾਰਟਮ ਦਾ ਪੋਸਟ ਕਰਦਾ ਤੇ ਤੁਸੀਂ ਨਾ ਅਦਾਲਤ 'ਚ ਦੇ ਰਹੇ ਹੋ, ਨਾ ਜਨਤਕ ਕਰ ਰਹੇ ਹੋ, ਤੇ ਤੁਸੀਂ ਕਹਿੰਦੇ ਹੋ ਹਰਿਆਣੇ ਦੇ ਦਮ ਦੇ ਹਵਾਲੇ ਨਾਲ ਹਰਿਆਣਾ ਕਹਿੰਦਾ ਕਿ ਸਾਨੂੰ ਮਾਮਲਾ ਸੌਂਪਤਾ ਤੇ ਲੋਕਾਂ ਨੂੰ ਪਤਾ ਹੀ ਨਹੀਂ। ਜੀ ਹਾਂ, ਹਰਿਆਣਾ ਨੇ ਲਿਖਤੀ ਰੂਪ 'ਚ ਵੀ ਤੇ ਮੂੰਹ ਜ਼ਬਾਨੀ ਰੂਪ ਦੇ ਵਿੱਚ ਵੀ ਅਦਾਲਤ 'ਚ ਦੱਸਿਆ ਕਿ ਹਾਂ ਜੀ, ਇਹ ਸਾਡੇ ਜੀਂਦ ਖੇਤਰ ਦੀ ਘਟਨਾ ਹੈ, ਪਰ ਜ਼ੀਰੋ FIR ਦਰਜ ਕਰ ਲਈ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ, ਤੇ ਉਹਦੇ ਵਿੱਚ ਉਹਨਾਂ ਨੇ ਥਾਂ ਨਿਸ਼ਚਿਤ ਨਹੀਂ ਕੀਤੀ ਤੇ ਜ਼ੀਰੋ FIR ਤੋਂ ਬਾਅਦ ਮਾਮਲਾ ਸਾਨੂੰ ਸੌਂਪਤਾ, ਪਰ ਸਾਨੂੰ ਪੋਸਟਮਾਰਟਮ ਦੀ ਰਿਪੋਰਟ ਨਹੀਂ ਦਿੰਦੇ। ਪੰਜਾਬ ਕਿਉਂ ਭੱਜਿਆ ਜਾਂਚ ਤੋਂ? ਕਿਉਂ ਪੰਜਾਬ ਸਰਕਾਰ ਜਾਂਚ ਨਹੀਂ ਕਰਾਉਣਾ ਚਾਹੁੰਦੀ? ਕਿਉਂ ਪੰਜਾਬ ਪੁਲਿਸ ਜਾਂਚ ਨਹੀਂ ਕਰਦੀ? ਤੇ ਇਕੱਲੇ ਸ਼ੁਭਕਰਨ ਵਾਲੇ ਮਾਮਲੇ ਦੇ ਨਾਲ ਨਾਲ ਪ੍ਰਿਤਪਾਲ ਵਾਲਾ ਮਾਮਲਾ ਵੀ ਹੈਗਾ, ਹੈਂ, ਟਰੈਕਟਰ ਗੱਡੀਆਂ ਭੰਨਣ ਵਾਲਾ ਮਾਮਲਾ ਵੀ ਹੈਗਾ, ਤੇ ਉਹਦੇ ਨਾਲ ਨਾਲ ਜ਼ਖਮੀ 250 ਤੋਂ ਵੱਧ ਕਿਸਾਨਾਂ ਦਾ ਮਾਮਲਾ ਵੀ ਹੈਗਾ। ਸੋ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿੱਥੇ ਹਰਿਆਣਾ ਸਰਕਾਰ ਨੂੰ ਝਾੜਾਂ ਮਾਰੀਆਂ ਤੁਹਾਡਾ ਸਾਰਾ ਕੁਝ ਸਪਸ਼ਟ ਨਹੀਂ ਹੈ, ਹੈਂ, ਉੱਥੇ ਪੰਜਾਬ ਸਰਕਾਰ ਨੂੰ ਝਾੜਾਂ ਮਾਰੀਆਂ ਕਿ ਤੁਸੀਂ ਜਾਂਚ ਤੋਂ ਕਿਉਂ ਭੱਜ ਰਹੇ ਹੋ, ਹੈਂ, ਉੱਥੇ ਜਥੇਬੰਦੀਆਂ ਨੂੰ ਝਾੜਾਂ ਮਾਰੀਆਂ ਗਈਆਂ। ਪਰ ਇਹ ਜਥੇਬੰਦੀਆਂ ਨੂੰ ਸਵਾਲ ਆਉਣਾ, ਝਾੜਾਂ ਪੈਣੀਆਂ, ਇਹ ਕਿਤੇ ਨਾ ਕਿਤੇ ਪੰਜਾਬ ਵੱਲੋਂ ਆਪਣਾ ਕੇਸ ਕਮਜ਼ੋਰ ਕਰਕੇ ਰੱਖਣਾ, ਪੱਖ ਸਹੀ ਤੱਕ ਨਾ ਰੱਖ ਪਾਉਣਾ, ਉਹਦਾ ਨਤੀਜਾ ਹੈ। ਤੇ ਇੱਧਰ ਬਾਰਡਰਾਂ ਦੇ ਉੱਤੇ ਅੰਦੋਲਨ ਅੱਜ ਵੱਡੀ ਗਿਣਤੀ 'ਚ ਦੇਖਣ ਨੂੰ ਮਿਲਿਆ। ਬੀਬੀਆਂ ਦੇ ਕਾਫਲੇ ਵੱਡੀ ਗਿਣਤੀ 'ਚ ਪਹੁੰਚੇ, ਉਹਨਾਂ ਨੇ ਕਾਰਵਾਈ ਵੀ ਚਲਾਈ, ਸਟੇਜਾਂ ਵੀ ਸੰਭਾਲੀਆਂ, ਲੰਗਰ ਸੇਵਾ ਵੀ ਨਿਭਾਈ, ਵਿਚਾਰਾਂ ਵੀ ਕੀਤੀਆਂ ਹੈ ਤੇ ਪ੍ਰਦਰਸ਼ਨ ਵੀ ਕੀਤਾ। ਇੱਧਰ ਬਾਰਡਰਾਂ ਦੇ ਉੱਤੇ ਫਰਿੱਜ ਪਹੁੰਚਣੇ ਸ਼ੁਰੂ ਹੋ ਗਏ ਨੇ, ਵਾਸ਼ਿੰਗ ਮਸ਼ੀਨਾਂ ਆ ਗਈਆਂ ਨੇ, ਕੱਪੜੇ ਧੋਣੇ ਔਖੇ ਹੋ ਰਹੇ ਨੇ, ਕਿਉਂਕਿ ਲਗਭਗ ਸ਼ੰਭੂ ਤੇ ਖਨੌਰੀ ਬਾਰਡਰ ਤੇ ਹੁਣ ਪੱਕਾ ਮੋਰਚਾ ਚੱਲਣਾ, 25 ਦਿਨ ਹੋ ਗਏ ਨੇ, ਹਜੇ ਪਤਾ ਨਹੀਂ ਕਿੰਨੇ ਦਿਨ ਚੱਲਣਾ। ਇਸ ਲਈ ਕਹਿੰਦੇ ਜੀ ਕਿ ਸ਼ੈੱਡ ਪੈ ਗਏ ਨੇ, ਛੱਪਰ ਪੈ ਗਏ ਨੇ, ਹੈ ਨਾ, ਛੰਨਾਂ ਪੈ ਗਈਆਂ ਨੇ, ਹਰੇ ਕੱਪੜੇ ਲਿਆਂਦੇ ਨੇਗੇ ਉਹ ਧੁੱਪ ਤੋਂ ਬਚਣ ਜੇ ਵਾਲੇ, ਕਿਉਂਕਿ ਮੌਸਮ ਬਦਲ ਰਿਹਾ, ਇਸ ਲਈ ਵਾਸ਼ਿੰਗ ਮਸ਼ੀਨਾਂ ਲਿਆਂਦੀਆਂ ਨੇ, ਬਜ਼ੁਰਗਾਂ ਨੂੰ ਕੱਪੜੇ ਧੋਣੇ ਔਖੇ ਹੁੰਦੇ ਨੇ, ਲੰਗਰਾਂ ਦੇ ਵਿੱਚ ਦੁੱਧ, ਸਬਜ਼ੀਆਂ, ਫਲ ਖਰਾਬ ਹੋਣ ਲੱਗ ਪਏ ਨੇ, ਇਸ ਲਈ ਕਹਿੰਦੇ ਉਹਨਾਂ ਲਈ ਫਰਿੱਜਾਂ ਆਉਂਦੇ ਨੇ। ਸੋ ਇਸ ਲਈ ਅੰਦੋਲਨ ਦੀ ਸਥਿਤੀ, ਚਿਹਰਾ ਮੋਹਰਾ, ਰੰਗ ਢੰਗ ਬਦਲਦਾ ਜਾ ਰਿਹਾ ਤੇ ਇੱਧਰ ਸਰਕਾਰੀ ਚਿਹਰੇ ਮੋਹਰੇ ਬੇਨਕਾਬ ਹੁੰਦੇ ਜਾ ਰਹੇ ਨੇ। ਇਸੇ ਲਈ ਇਸ ਪਹਿਲੂ ਤੇ ਅਸੀਂ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।